ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਟਿੰਕੂ ਬਾਰਵਲ ਤੇ ਅੱਜ ਦੇ ਰੋਸਟਿੰਗ ਵੀਡੀਓ ਮੈਂ ਆਪਣੇ ਬ੍ਰਦਰ ਦੇ ਨਾਲ
ਅੱਜ ਨਾ ਰੋਸਟਿੰਗ ਵੀਡੀਓ ਮੇਰਾ ਭਰਾ ਕਹਿੰਦਾ ਵੀ ਆਪਾਂ ਇਕੱਠੇ ਰਿਐਕਟ ਕਰੀਏ। ਇਹ ਜਿਹੜੀਆਂ ਜਨਾਨੀਆਂ ਨੇ ਫੇਸਬੁੱਕ, ਇੰਸਟਾਗ੍ਰਾਮ ਤੇ ਹੋਰ ਸਾਧਨਾਂ ਤੇ ਪਾਇਆ ਗੰਦ, ਠੀਕ ਹੈ, ਇਹਨਾਂ ਨੇ ਇੰਨਾ ਕੁ ਗੰਦ ਪਾ ਰੱਖਿਆ ਨਾ, ਇੰਨਾ ਕੁ ਗੰਦ ਨਾ, ਇੰਨੀ ਧੂੜ ਪੱਟੀ ਹੋਈ ਨਾ, ਭੈਣ ਚੋ ਗੁੱਸਾ ਚੜਦਾ ਵੀ ਇਹਨਾਂ ਦੇ ਨਾ ਮਾਰ ਕਟਾਈ ਇੰਜ ਕੀਤੀ ਜਾਵੇ ਤਾਂ ਪੁੱਛੋ ਨਾ।
ਜਿਨ੍ਹਾਂ ਨੇ ਖਰਾਬ ਕੀਤਾ ਹੋਇਆ ਬਹੁਤ ਜ਼ਿਆਦਾ। ਇਹ ਇਹਨਾਂ ਦੀ ਗਰਦ ਠਾਣੀ ਪੈਣੀ, ਗਰਦ
ਇਹਨਾਂ ਦੀ ਮਾਰ ਕਟਾਈ ਗਰਦ ਤੇ ਤੂੰ ਗਰਦ ਛੱਡ, ਆਪਣੀ ਏਰੀਆ ਦੀ ਗੱਲ ਕਰੀਏ ਵੀ ਚਲ ਉਹਨਾਂ ਦੀ ਗਰਦ, ਮੈਂ ਕਹਿੰਦਾ ਇਹਨਾਂ ਦੀ ਨਾ ਚੁੱਥੜ ਕੁੱਟ, ਚੁੱਥੜ ਕੁੱਟ ਇੰਝ ਚਾਹੀਦੀ ਨਾ ਇਹਨਾਂ ਨੂੰ, ਠੀਕ ਹੈ।
ਗਰਦ ਚੁੱਥੜ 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 ਇਹਦੇ ਨਾਲ ਕੁੱਟਣੇ ਨੇ, ਇਹਦੇ ਨਾਲ, ਇਹਦੇ ਨਾਲ, ਇਹਦੇ ਨਾਲ।
ਇਹ ਹੁਣ ਆਹ ਹੁਣ ਹਾਂ, ਤੇ ਮੇਰੀ ਗਲੋਂ ਗੱਲ ਸੁਣ, ਸਾਡੇ ਹੁੰਦੇ ਪਏ ਨੇ ਜਵਾਕ ਖਰਾਬ, ਠੀਕ ਹੈ, ਨਿੱਕੇ ਨਿੱਕੇ ਜਵਾਕ ਯਾਰ ਸਾਡੇ ਯਾਰ
ਸਿੱਧੀ ਗੱਲ ਹੈ। ਹਾਂ, ਸਾਡੇ ਨਿੱਕੇ ਨਿੱਕੇ ਨਿਆਣੇ ਯਾਰ ਵੀਡੀਓ ਵੇਖ ਵੇਖ ਕੇ ਉਹਨਾਂ ਨੂੰ ਪਤਾ kritka malik ਕੌਣ ਆ, payal malik ਕੌਣ ਆ, ਸਾਰਾ ਪਤਾ ਉਹਨਾਂ ਨੂੰ।
ਹੁਣ ਤੁਹਾਨੂੰ ਮੈਂ ਇੱਕ ਨਾਲ ਦੀ ਨਾਲ ਵੀਡੀਓ ਵੀ ਵਿਖਾਵਾਂਗਾ ਤੇ ਨਾਲ ਤੁਸੀਂ ਉਹ ਵੀਡੀਓ ਵੇਖਿਓ ਵੀ ਉਹ ਜਨਾਨੀ ਨੇ ਵਿਊ ਪਿੱਛੇ ਕਿੰਨਾ, ਫਿਰ ਕਹਿੰਦੇ ਨੇ ਬੂਟਾ ਗਾਲਾਂ ਕੱਢਦਾ।
ਕੁਛ ਗੰਦ ਪਾਇਆ, ਫਿਰ ਬੂਟਾ ਗਾਲਾਂ ਕੱਢ,
ਨਹੀਂ, ਬੂਟਾ ਗਾਲਾਂ ਨਾ ਕੱਢੇ ਤਾਂ ਹੋਰ ਕੀ ਕਰੇ ਦੱਸੋ? ਬੂਟਾ ਨੇ ਗਾਲਾਂ ਕੱਢਣੀਆਂ, ਹੋਰ ਕੀ ਕਰੇ?
ਹੋਰ ਬੂਟਾ ਕੀ, ਬੂਟਾ ਘੰਟੇ ਵਜਾਵੇ।
ਹੋਰ ਬੂਟਾ ਘੰਟੇ ਵਜਾਵੇ, ਠੀਕ ਹੈ। ਮੇਰੀ ਗੱਲ ਸੁਣ ਲਓ, ਇਹ ਹੁਣ ਮੰਨ ਚਲੋ ਕਿਸੇ ਨੇ ਮਦਰ ਫਕਰ ਕਹਿ ਤਾ, ਗਾਲ ਜਦੋਂ ਕਹਿ ਤਾ ਭੈਣ ਦੀ ਐਂ, ਉਹ ਮਾਂ ਦੀ ਐਂ, ਤੇ ਉਹ ਤਾਂ ਬਸ ਗਾਲਾਂ ਹੋ ਗਈਆਂ।
ਹਾਂ, ਵਾਹ ਜੀ ਵਾਹ, ਭੈਣ ਦੀ ਉਹ ਕਹਿ ਤਾ ਉਹ ਖੜਾ ਹੋ ਗਿਆ।
ਮੈਨੂੰ ਕਈ ਕਮੈਂਟ ਆਏ, ਮੁੰਡਾ ਗਾਲਾਂ ਕੱਢਦਾ ਹੈ। ਯਾਰ ਗਾਲਾਂ ਤਾਂ ਕੱਢਦਾ, ਪਰ ਤੁਸੀਂ ਪਹਿਲਾਂ ਇਹ ਤਾਂ ਵੇਖੋ ਨਾ ਤੁਹਾਡੇ ਜਵਾਕਾਂ ਦੇ, ਸਾਡਾ ਯਾਰ ਪੰਜਾਬ ਦਾ ਇਫੈਕਟ ਕੀ ਪੈ ਰਿਹਾ, ਸਾਡਾ ਕਲਚਰ ਨੂੰ ਕੀ ਇਫੈਕਟ ਪੈ ਰਿਹਾ, ਜਵਾਕ ਵੇਂਹਦੇ ਨੇ ਯਾਰ।
ਇਫੈਕਟ ਕੀ ਪੈ ਰਿਹਾ ਹੈ? ਹਾਂ,
ਮੇਰੇ ਨਿੱਕੇ ਜਿਹੇ ਰਿਸ਼ਤੇਦਾਰਾਂ ਦੀ ਕੁੜੀ, ਉਹ ਪਤਾ ਕੀ ਕਹਿੰਦੀ?
ਆਉਣ ਵਾਲੇ ਟਾਈਮ
ਉਹ ਕਹਿੰਦੀ ਵੀ ਤੁਸੀਂ kritka malik ਤੇ ਉਹਦੀ ਜਿੰਮ ਵਾਲੀ ਵੀਡੀਓ ਵੇਂਹਦੇ? ਮੈਂ ਕਿਹਾ ਯਾਰ ਹੱਦ ਹੋ ਗਈ ਯਾਰ।
ਹਾਂ
ਇਹ ਹੁਣ ਮੈਂ ਇਹ ਤਾਂ ਹੁਣ ਕ੍ਰਿਤਿਕਾ ਤੇਰਾ ਤਾਂ ਨੰਬਰ ਲੱਗਣਾ। ਇੱਕ ਭਲਾ ਤੂੰ ਜਨਾਨੀ ਵਿਖਾਣਾ, ਮੁਸ਼ਕੀ ਜਨਾਨੀ, ਇੱਕ ਮਿੰਟ ਰੁਕੋ, ਮੁਸ਼ਕੀ ਜਨਾਨੀ।
ਕ੍ਰਿਤਿਕਾ ਮੁਸ਼ਕੀ ਜਿੰਦੇ ਕੋਲ ਯਾਰ ਉਹ ਮੇਰੇ ਮੋਬਾਈਲ ਮੁਸ਼ਕ ਗਿਆ ਉਸ ਦਿਨ ਤੋਂ ਬਾਅਦ, ਭੜਕ ਗਿਆ ਯਾਰ, ਮੇਰਾ ਮੋਬਾਈਲ ਹੀ ਹੈਂਗ ਹੋਣ ਲੱਗ ਪਿਆ
ਹਾਂ, ਉਹ ਇਹਨਾਂ ਨਾਲ ਮੋਬਾਈਲ ਭੜਕ ਗਿਆ ਜਦੋਂ ਦੀ ਵੀਡੀਓ ਵੇਖੀ ਹੈ। ਇਹ ਮੁਸ਼ਕੀ ਜਨਾਨੀ ਨੇ ਨਾ ਇੰਨਾ ਗੰਦ ਪਾ ਰੱਖਿਆ ਨਾ, ਇਸ ਮੁਸ਼ਕ ਦਾ ਨਾਮ ਹੈ, ਇੱਕ ਮਿੰਟ ਰੁਕ ਜਾਓ, ਮੈਂ ਤੈਨੂੰ ਵੀਡੀਓ ਵਿਖਾਉਣਾ ਇਹਦੀ।
ਬਹੁਤ ਜ਼ਿਆਦਾ।
ਇਹ ਕਟਿੰਗ।
ਸਾਡੀ ਕੋਈ ਸਕ੍ਰਿਪਟ ਨਹੀਂ ਹੁੰਦੀ, ਅਸੀਂ ਸਿੱਧਾ ਡਾਇਰੈਕਟ ਹੀ ਚੱਲਦੇ ਹਾਂ।
ਇੱਕ ਗੱਲ ਮੈਂ ਦੱਸਣਾ ਚਾਹੁੰਦੇ ਹਾਂ, ਅਸੀਂ ਬਾਰਡਰ ਪੱਟੀ ਵਾਲੇ ਹਾਂ, ਸਾਨੂੰ ਕੋਈ ਸਕ੍ਰਿਪਟ ਬਾਰੇ ਕੋਈ ਨੌਲੇਜ ਨਹੀਂ, ਕੁਝ ਨਹੀਂ, ਤੇ ਸਾਨੂੰ ਬਸ ਵੀਡੀਓ ਜਿਹੜੇ ਦੋ ਚਾਰ ਅਸੀਂ ਵੇਖੀ ਦਾ ਉਹ ਵਿੱਚ ਡਾਊਨਲੋਡ ਕਰਕੇ ਤੇ ਉਹਦਾ ਬਣਾ ਦੀ, ਤੇ ਨਾ ਸਾਨੂੰ ਕੋਈ ਵੀਰ ਬਣ ਕੇ ਕੋਈ ਐਂ ਸਾਡਾ ਭਰਾ ਵੇਂਹਦਾ ਪਿਆ ਹੋਵੇ ਸਾਨੂੰ ਦੱਸੇ ਕਿਵੇਂ ਸਪੋਰਟ ਕਰੋ ਸਾਨੂੰ ਯਾਰ, ਠੀਕ ਹੈ।
ਹਾਂ, ਸਾਨੂੰ ਕੋਈ ਤੇ ਨਾ ਹੀ ਸਾਨੂੰ ਵੀਡੀਓ ਬਾਰੇ ਪਤਾ, ਹਾਂ ਬਣਾ ਲਈਦਾ ਉਹ। ਹਾਂ, ਇਹ ਸਾਡੀ ਸਕ੍ਰਿਪਟ ਨਹੀਂ ਹੁੰਦੀ, ਸਾਡਾ ਸਿੱਧਾ ਡਾਇਰੈਕਟ ਹੁੰਦਾ, ਡਾਇਰੈਕਟ ਕੰਮ ਆ।
ਤੇ ਸਾਡੀ ਸਕ੍ਰਿਪਟ ਨਹੀਂ ਹੁੰਦੀ, ਸਾਡਾ ਸਿੱਧਾ ਸਿਸਟਮ ਹੈ, ਡਾਇਰੈਕਟ ਕੰਮ। ਹੁਣ ਸਕ੍ਰਿਪਟ ਲਿਖਣੀ ਯਾਰ ਸਟਾਰਟ ਕਰਾਂਗੇ ਭਰਾ, ਪਤਾ ਕੀ ਗੱਲ ਆ, ਹੁਣ ਯਾਰ ਅਜੇ ਪੂਰੀ ਨੌਲੇਜ ਨਹੀਂ ਹੈਗੀ, ਐਵੇਂ ਮੈਂ ਕਵਾਂ, ਠੀਕ ਜੀ।
ਹਾਂ, ਨੌਲੇਜ ਤਾਂ ਥੋੜੀ ਮੋਟੀ ਹੈਗੀ ਆ, ਮਾੜੀ ਮੋਟੀ।
ਤੇ ਚਲੋ ਨੌਲੇਜ ਆ ਜਾਂਦੀ ਹੈ। ਚਲੋ ਆਹ ਵੇਖੋ ਹੁਣ ਇਹ ਪੱਦ ਪੇੜਾ, ਮੂੰਹ ਪੱਦ ਪੇੜਾ ਵਿਖਾਉਣਾ ਤੁਹਾਨੂੰ, ਪੱਦ ਪੇੜਾ।
ਹੁਣ ਵੀਡੀਓ ਤੁਹਾਨੂੰ ਵਿਖਾਉਣੇ ਆ ਇੱਕ
ਇਹ ਆ ਜਨਾਨੀ, ਆ ਨਾਮਰਾਜ ਜਨਾਨੀ ਵੇਖੋ, ਸਭ ਤੋਂ ਪਹਿਲਾਂ ਵੀਡੀਓ ਜਿਹੜੀ ਆ ਨਾਮਰਾਜ ਜਨਾਨੀ ਦੀ, ਇਹ ਕੰਬਲ, ਇਹ ਆਹ ਵੇਖੋ, ਇਹਦਾ ਨਾ ਕੱਪੜਾ ਵੇਖੋ, ਜਾਣ ਕੇ ਵਿਖਾਉਂਦੀ।
ਪੰਦ ਪੇੜਾ ਹੁਣ।
1 2 3, ਇੱਕ ਮਿੰਟ,
ਹਾਂ, ਇਹ ਬਾਹਰ ਆ ਦੇਖੋ, ਹੁਣ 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 ਆ ਦੇਖੋ,
ਇੱਕ ਮਿੰਟ, ਆਵਾਜ਼ ਨਹੀਂ ਗਈ ਯਾਰ।
ਇਹ ਆਵਾਜ਼ ਤਾਂ ਬਾਅਦ ਚ ਲੱਗ ਜੂਗੀ, ਆਵਾਜ਼ ਬਾਅਦ ਚ ਲਾ ਦਾਂਗੇ ਤੇ ਐਡ ਕਰ ਦਾਂਗੇ।
ਨਹੀਂ ਨਹੀਂ ਨਹੀਂ, ਕੀ ਆ ਵੇਖੋ ਕੀ ਕਰਦੀ ਆ, ਏ ਰੱਬਾ,
ਓ ਮਾਈ ਗੌਡ, ਇਹ ਕੀ ਕਰ ਰਹੀ ਹੈ?
ਆ ਹੁਣ ਵੇਖੋ ਤੁਸੀਂ ਵੀ ਸਾਬਤ ਕੀ ਕਰਨਾ ਚਾਹੁੰਦੀ ਏ। ਇਹ ਉੱਠੀ, ਇੱਕ ਮਿੰਟ ਵਿਊ ਪਿੱਛੇ, ਚੁੱਪ ਕਰੋ। ਇਹਨੇ ਕਿਹਾ ਵੀ ਮਗਰੂ ਹੁਣ ਸਿੱਧੀ ਗੱਲ ਏ, ਬੁੰਡ 'ਚ ਕੱਪੜਾ ਕਿਵੇਂ ਫਸਦਾ ਹੈ? ਜੇ ਤੇਰੀ ਬੁੰਡ 'ਚ ਹੁਣ ਫਿਰ ਕਹਿੰਦੇ ਗੱਲ ਉੱਥੇ ਆਂਦੀ ਖੁੱਲੀ ਏ ਤੇ ਫਸਣਾ ਹੀ ਫਸਣਾ ਹੈ, ਭੈਣ ਚੋਦ ਖੁੱਲੀ ਏ। ਨਹੀਂ ਯਾਰ, ਗੁੱਸਾ ਚੜਦਾ ਵਾ ਮੈਨੂੰ। ਲੋਕਾਂ ਨੂੰ ਕੀ ਵਿਖਾਣ ਸਾਬਤ ਕਰਨਾ ਚਾਹੁੰਦੀ ਏ ਵੀ ਐਂ ਉੱਠੀ ਏ।
ਇਧਰੋਂ ਕੈਮਰਾ।
ਇੱਕ ਮਿੰਟ, ਤੂੰ ਇੱਥੇ ਚੁੱਥਾ ਮਰਾਨ ਆਈ ਏ ਇੱਥੇ ਜਿਮ? ਪਹਿਲਾਂ ਦੱਸ, ਜਿਹੜਾ ਤੂੰ ਜਿਮ ਪਛਵਾੜੇ ਦੀ ਵੀਡੀਓ ਬਣਾ ਕੇ ਵਿਖਾ ਕੇ ਕੀ ਸਾਬਤ ਕਰਨਾ ਚਾਹੇ?
ਉੱਤੋਂ ਤੂੰ ਪਿਛਵਾੜੇ ਦੀ ਕੈਮਰਾ ਵੀ ਉੱਥੇ ਫੋਕਸ ਕੀਤਾ
ਤੇ ਕਪੜਾ ਕੱਢਦੇ ਦੀ ਹੱਦ ਹੈ ਯਾਰ। ਇਸ ਦਿਨ ਇਹ ਜਨਾਨੀ ਨੇ ਨਾ ਕਲਚਰ ਖਰਾਬ ਕੀਤਾ ਹੈ। ਤੇ ਮੇਰੀ ਗੱਲ ਸੁਣ ਲਓ ਇੱਕ ਵੀਰ ਭਰਾ, ਜਿਨ੍ਹਾਂ ਦੇ ਜਵਾਕ ਹੈਗੇ ਨੇ ਯਾਰ, ਜਿਨ੍ਹਾਂ ਦੇ ਜਵਾਕ ਹੈਗੇ ਨੇ ਨਾ, ਜਿਨ੍ਹਾਂ ਦੇ ਛੋਟੇ, ਜਿਨ੍ਹਾਂ ਦੀ ਕੁੜੀਆਂ ਹੈਗੀਆਂ ਨੇ, ਉਹ ਨਾ ਵੀਰ ਬਣ ਕੇ ਨਾ ਕੁੜੀਆਂ ਨੂੰ ਮੋਬਾਈਲ ਨਾ ਫੜਾਣ ਕਰਨ ਕੋਈ ਸ਼ੋਰਟਸ ਤੇ ਜਾਂ ਇਹ ਚੀਜ਼ਾਂ ਤੇ ਇਹ ਗੰਦ ਆਉਂਦਾ ਹੈ।
ਚੰਗੇ ਕੰਮ।
ਹਾਂ, ਚੰਗੇ ਕੰਮ ਯਾਰ, ਗੁਰੂ ਚੰਗਾ ਕੋਈ ਸਿੱਖਿਆ ਦਿਓ ਕੋਈ।
ਏਦਾਂ ਦੇ ਨਹੀਂ।
ਹੁਣ ਆਹ ਇੱਕ ਵੀਡੀਓ ਵੇਖ ਖੁਸ਼ੀ ਪੰਜਾਬਣ ਦੀ, ਇੱਕ ਮਿੰਟ, ਇੱਕ ਮਿੰਟ। ਇਹ ਮੁਸ਼ਕੀ ਨੇ ਕੀ ਕੀਤਾ? ਬੂਟ ਰੱਖ ਤੇ ਜਾਣ ਕੇ, ਠੀਕ ਹੈ, ਠੀਕ ਹੈ। ਹੁਣ ਵੇਖੀ ਆ ਵੀਡੀਓ ਕੀ ਵਿਊ ਪਿੱਛੇ ਆ ਰੱਖ ਤੇ ਕਿਸੇ ਹੋਰ ਦੇ ਬੂਟ ਵੀ ਕੋਈ ਬੰਦਾ ਹੋਰ ਵੜੇਗਾ, ਠੀਕ ਹੈ। ਹੁਣ ਵੇਖੋ।
ਬੰਦਾ ਹੋਰ ਵੜੇਗਾ।
ਹੁਣ ਉਹਦੇ ਘਰ ਵਾਲਾ ਆਇਆ ਕਮਲਾ, ਇਹਦਾ ਨਾਮ ਮੁਰਾਦ, ਉਹਨੇ ਵੇਖਿਆ ਬੂਟ, ਬਸ ਕੋਈ ਪਿਲ ਪਾਸਨ ਕਰ ਰਿਹਾ ਹੈ। ਆ ਗਿਆ ਹੁਣ ਪਿਲ ਪਾਸਨ। ਓ ਕਾ ਖੁਸ਼ੀ ਪੰਜਾਬਣੇ, ਪਿਲ ਪਾਸਨ ਤੈਨੂੰ ਇੰਨਾ ਕਰਾਉਣ ਦਾ ਸ਼ੌਂਕ ਏ ਖੁਸ਼ੀ ਪੰਜਾਬਣੇ, ਕੀ ਗੱਲ ਏ?
ਬੂਟ ਬਾਹਰ ਰੱਖ ਤੇ।
ਤੂੰ ਸਾਬਤ ਕੀ ਕਰਨਾ ਚਾਹਣੀ ਵੀ ਮੈਨੂੰ ਪਿਲ ਪਾਸਨ ਦਾ ਸ਼ੌਂਕ? ਪਿਲ ਯਾਰ, ਮੈਂ ਤੁਹਾਨੂੰ ਮੁੱਕਦੀ ਗੱਲ ਦੱਸ, ਪਿਲ ਪਾਸਨ ਹੁੰਦਾ ਹੈ, ਪਿਲ ਪਾਸਨ। ਤੇ ਇਹਦੀ ਹੁਣ ਇੰਨੀ ਇੰਨੀ ਨਾਮੁਰਾਦ ਹੋਈ ਵੀ ਇਹ ਭੈਣ ਚੋਦ ਸਾਬਤ ਕਰਨਾ ਚਾਹੁੰਦੀ ਵੀ ਮੈਂ ਪਿਲ ਪਾਸਨ ਕਰਨਾ ਹੈ। ਵਾਹ ਖੁਸ਼ੀ ਪੰਜਾਬਣੇ, ਤੇਰੀ ਪਹਿਲੀ ਤਾਂ ਗੱਲ ਤੇਰੀ ਕੱਛ ਦਾ ਹੋਇਆ ਪਿਆ ਬੁਰਾ ਹਾਲ, ਠੀਕ ਹੈ।
ਇਹਦੀ ਤਾਂ ਪਹਿਲਾਂ ਪਿਲਪੀ।
ਤੂੰ ਹਾਂ, ਬੁਰਾ ਹਾਲ ਹੈ ਤੇਰੀ ਕੱਛ ਦਾ।
ਕਾਸ਼ ਦਾ।
ਇੱਕ ਵੀਡੀਓ,
ਕੱਸੀ, ਕੱਸੀ, ਕੱਸੀ।
ਇੱਕ ਮਿੰਟ, ਹੋਰ ਵੀਡੀਓ ਗਾਣਾ, ਇੱਕ ਮਿੰਟ। ਇੱਕ ਤੋਂ ਦੋ, ਤਿੰਨ। ਆ ਜਨਾਨੀ ਨੇ ਬੜਾ ਖਰਾਬ ਕੀਤਾ, ਇਹਦੇ ਤੇ ਸਪੈਸ਼ਲ Roast ਲੈ ਕੇ ਆਵਾਂਗੇ।
ਦੋਵੇਂ ਹਸਬੈਂਡ ਵਾਈਫ।
ਇਹ ਜਨਾਨੀ ਦਾ ਨਾਂ ਹੈ I am ਟੱਟੀ।
ਚਲੋ ਠੀਕ ਆ, ਮੰਨੇ ਆ।
ਨਹੀਂ,
ਮੰਨੇ ਆ, ਥੋੜਾ ਬਹੁਤਾ ਜਿਮ ਕਰਦੀ ਆ, ਠੀਕ ਆ, ਪਰ ਜਿਮ ਦੇ ਵਿੱਚ ਜਾ ਕੇ ਤੁਸੀਂ ਹੁਣ ਵਿਊ ਹੀ ਉਵੇਂ ਦਾ ਵਿਖਾਉਣਾ, ਫਿਰ ਫਾਇਦਾ ਕੀ ਜਿਮ ਜਾਣ ਦਾ?
ਆਹ ਵੇਖੋ। ਵੀਰੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਮੋਟੀਵੇਟ ਤਾਂ ਕਰਨਾ ਨਹੀਂ ਯਾਰ
ਅਸਲ 'ਚ ਬੰਦਾ ਜਿਮ ਜਾਂਦਾ ਵਰਕਆਊਟ ਕਰਨ, ਇਹ ਜਨਾਨੀਆਂ ਜਿਮ ਜਾਂਦੇ ਨੇ ਕੈਮਰਾਮੈਨ ਲੈ ਕੇ, ਵਰਕਆਊਟ ਕਾਹਦਾ ਹੋਇਆ?
ਵਰਕਆਊਟ ਨਹੀਂ।
ਹੁਣ ਕੈਮਰਾ ਨਾਲ ਲੈ ਕੇ ਜਾਣਾ, ਆ ਜਿਹੜੀ ਵੀਡੀਓ ਤੁਹਾਨੂੰ ਵਿਖਾਈ ਏ, ਕੈਮਰਾ ਨਾਲ ਲੈ ਕੇ ਜਾਣਾ ਤੇ ਉਹ ਵਰਕਆਊਟ ਕਾਹਦਾ ਹੋਇਆ ਯਾਰ? ਉਹ ਤਾਂ ਫਿਰ ਰੀਲਾਂ ਬਣਾਉਣ ਜਾਂਦੇ ਆ। ਹੁਣ ਵੇਖ, ਆਹ ਹੁਣ ਸਪੈਸ਼ਲ ਵੀਡੀਓ ਵੇਖੇ kritka malik ਦੀ ਵੀ ਇਹ ਹੁਣ ਗੋਲੀ ਹੋਈ ਜਾਂਦੀ ਏ। ਇੱਕ ਮਿੰਟ।
ਇਹ ਜਿਮ 'ਚ ਜਾ ਰਹੀ।
ਆ ਜਿਮ 'ਚ ਜਾ ਰਹੀ ਏ, ਇਹਦੇ ਫੋਕਸ ਵੇਖੋ ਕਿੱਥੇ ਹੈਗਾ ਫੋਕਸ। ਸਾਲੇ ਹੁਣ ਕੈਮਰੇ ਵੱਡੇ ਲੈ ਕੇ ਗਏ ਨੇ ਵੀ ਤੇਰਾ ਹੁਣ ਤੇਰੀ ਆ ਜਿਹੜਾ ਮਤੀਰਾ ਹੈਗਾ, ਇੱਕ ਮਿੰਟ, ਤੇਰਾ ਤੂੰ ਮਤੀਰਾ ਜਾਂ ਖਰਬੂਜਾ ਨਾ ਵਿਖਾਉਂਦੀ, ਵਿਊ ਨਹੀਂ ਆਣੇ ਸੀ, ਕੋਈ ਵਿਊ ਨਹੀਂ ਆਣਾ ਸੀ।
ਖਰਬੂਜਾ।
ਹੁਣ ਇਹ ਸਿਰਫ ਖਰਬੂਜੇ ਨੇ ਵਿਊ ਦਿੱਤੇ ਨੇ।
ਅਨਾਰ ਤੇ ਖਰਬੂਜੇ ਦੇ ਵਿਊ ਨੇ।
ਤੇ ਇਹ ਜਨਾਨੀਆਂ ਨਾ ਜਿੰਨਾ ਇੰਨਾ ਗੰਦ ਪਾਇਆ ਆ ਯਾਰ ਇਹਨਾਂ ਨੇ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਤੇ ਮੇਰੀ ਗੱਲ ਸੁਣੋ, ਅੱਜ ਦਾ ਹੈਗਾ ਮੈਂ ਥੋੜਾ ਜਿਹਾ ਬੁਖਾਰ ਲੋਹੜੀ ਕਰਕੇ।
ਲੋਹੜੀ ਦਾ ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ
Roast ਹੈਗਾ। ਹਾਂ, ਸ਼ੁਭਕਾਮਨਾਵਾਂ ਤੇ ਹੈਪੀ ਲੋਹੜੀ।
ਹੈਪੀ ਲੋਹੜੀ। ਜਿੰਨੇ ਵੀ ਵੀਵਰ ਆ, ਸਾਰਿਆਂ ਨੂੰ ਹੈਪੀ ਲੋਹੜੀ।
ਤੇ ਤੁਸੀਂ ਨਾ ਯਾਰ ਦੱਸਿਆ ਕਰੋ ਵੀ ਕਿਹਨੂੰ Roast ਕਰੀਏ ਆਪਾਂ। ਆਪਾਂ Roast ਕਰਨ ਦਾ ਤਰੀਕਾ ਹੈਗਾ ਆਪਣਾ ਬਾਰਡਰ ਪੱਟੀ ਵਾਲਾ, ਠੀਕ ਹੈ? ਲੈਂਗੁਏਜ ਸਾਰੀ ਆਉਂਦੀ ਆ, ਠੀਕ ਹੈ? ਆਪਣੀ ਬੋਲੀ ਸਭ ਤੋਂ ਜ਼ਿਆਦਾ ਜਿਹੜੀ ਬੋਲੀ ਜਾਂਦੀ ਆ, ਮਾਂ ਬੋਲੀ, ਉਹ ਹਿੰਦੀ ਵਿੱਚ ਵੀ ਆ, ਜੇ ਆਡੀਅੰਸ ਕਵੇਗੀ ਤਾਂ ਉਹਨਾਂ ਦੇ ਵਾਸਤੇ ਵਲੌਗ ਬਣਾਵਾਂਗੇ, ਠੀਕ ਹੈ? ਤੇ ਬਟ ਇੱਕ ਗੱਲ ਆ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, BRanded rai, ਠੀਕ ਹੈ?
ਤੇ ਜਨਾਨੀਆਂ ਨੂੰ ਜੁੱਤਾ ਕੁੱਟਦਾ ਰਵਾਂਗੇ।
ਇੱਕ ਮਿੰਟ, BRanded rai ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਠੀਕ ਹੈ? ਅੱਗੇ ਤੋਂ ਅੱਗੇ ਤੇ ਵੀਡੀਓ ਪਹੁੰਚਾਓ। ਤੇ ਇਹ ਜਿਹੀ ਜਿਹੜੀ ਜਨਾਨੀਆਂ ਗੰਦ ਪਾਉਂਦੀਆਂ ਨੇ ਨਾ, ਤੇ ਪਲੀਜ਼ ਇੱਕ ਆਧੇ ਜਵਾਕਾਂ ਨੂੰ ਫੋਨ ਨਾ ਫੜਾਓ। ਮੈਂ ਤਾਂ ਰੋਸਟਰ ਬਣਿਆ ਤੇ ਇਹ ਵੀਡੀਓ ਆਉਣਗੀਆਂ ਅਗਾਂਹ ਹੋਰ। Thank you ਜੀ, love you to all, subscribe my channel. Okay ਜੀ।
ਓਕੇ ਜੀ, ਮਿਲਦੇ ਆ ਬਾਅਦ ਚ। ਇੰਜ ਤਰ੍ਹਾਂ ਕਰਕੇ ਨਾ ਫਿਰ ਵਧੀਆ।